ਹੋਰ ਬਾਈ ਗੁਰਪ੍ਰੀਤ ਠੀਕ ਆ?
ਆ ਕਾਲੇ।
ਠੀਕ ਆ ਭਰਾਵਾ।
ਤੂੰ ਕਿਵੇਂ ਭਾਲ ਲਿਆ ਘਰ?
ਬਹੁਤ ਮੁਸ਼ਕਲ ਨਾਲ ਭਾਲਿਆ ਭਰਾਵਾ। ਮੈਨੂੰ ਤਾਂ ਮਾੜੀ ਮਾੜੀ।
ਤੈਨੂੰ ਕਿਸੇ ਨੇ ਦੱਸਤਾ ਸੀਗਾ?
ਹੋਰ ਹੁਣ ਤੂੰ ਤਾਂ ਮੁੜ ਕੇ ਨਹੀਂ ਗੱਲ ਕਰੀ ਜਾ ਕੇ। ਨਾਲੇ ਤੈਨੂੰ ਪਤਾ ਕਿਸੇ ਗੱਲ ਦਾ?
ਉਹ ਫਿਰ ਉਹ ਯਾਰ ਉੱਥੇ ਯਾਰ ਬੋਲ ਚਾਲ ਜੋਗੀ ਸੀਗੀ, ਫਿਰ ਮੈਂ ਆਖਿਆ ਪਾਸੇ ਵੱਟੇ ਜੀ ਫਾਇਦਾ ਯਾਰ ਮੈਂ।
ਉਹ ਤੈਂ ਤਾਂ ਪਾਸਾ ਵੱਟ ਲਿਆ, ਨਾ ਤਾਂ ਤੇਰਾ ਨੰਬਰ ਲੱਗਦਾ ਭਰਾਵਾ।
ਨੰਬਰ ਤਾਂ ਮੈਂ ਬਦਲ ਲਿਆ ਸੀਗਾ।
ਤੈਨੂੰ ਕੋਈ ਖਬਰਸਾਰ ਆਈ ਆ ਪਿੰਡੋਂ?
ਨਾ ਯਾਰ।
ਤੈਂ ਕਾਹਨੂੰ ਲੈਣੀ ਆ? ਤੇਰਾ ਭਰਾ ਬਿਮਾਰ ਪਤਾ ਕਿੰਨਾ ਹੋ ਰਿਹਾ? ਖੇਤ ਡੇ ਪਿਆ ਸੀ ਚੱਕਰ ਆ ਕੇ, ਜਦੋਂ ਅਸੀਂ ਡਾਕਟਰ ਦੇ ਲਗਾਏ, ਡਾਕਟਰ ਨੇ ਹਾਰਟ ਦੀ ਪ੍ਰੋਬਲਮ ਦੱਸੀ ਆ, ਕਹਿੰਦਾ ਡਿਪਰੈਸ਼ਨ ਚ ਆ।
ਅੱਛਾ।
ਟੈਨਸ਼ਨ ਉਹਨੂੰ ਮੇਰੇ ਕੋਲੇ ਦੱਸਦਾ ਕੱਲਾ ਉਹ ਤੇਰੀ ਕੋਈ ਆ। ਤੂੰ ਮੁੜ ਕੇ ਉਹਦਾ ਪਤਾ ਵੀ ਨਹੀਂ ਲਿਆ ਜਾ ਕੇ ਪਤੰਦਰਾ।
ਉਹ ਮੈਂ ਆਉਣਾ ਸੀ, ਦਵਾਈ ਦਵਾਈ ਦਵਾ ਲੈਂਦੀ?
ਦਵਾਈ ਤਾਂ ਦਵਾ ਲਿਆਂਦੀ। ਨਾਲੇ ਮੈਨੂੰ ਦੱਸਿਆ ਸੀ ਚਾਚੇ ਨੇ ਬੁੜੀਆਂ ਦੀ ਹੋਈ ਸੀ ਮਾੜੀ ਮੋਟੀ, ਤੇ ਤੂੰ ਜਮੀ ਪਾਸਾ ਵੱਟ ਕੇ ਬਹਿ ਗਿਆ ਹੈ।
ਅੱਛਾ। ਨਾ ਕੋਈ ਨਹੀਂ ਬਈ, ਜਾ ਕੇ ਆਉਂਗਾ ਮੈਂ।
ਜਾ ਕੇ ਕੀ ਆਉਣਾ, ਤੂੰ ਮੇਰੇ ਨਾਲ ਚੱਲ ਹੁਣੀ।
ਅੱਛਾ ਚੱਲ ਤੂੰ 2 ਮਿੰਟ ਬੈਠ, ਫਿਰ ਮੈਂ ਆਇਆ।
ਨਹੀਂ, ਉਹਨੂੰ ਕੋਈ ਦਵਾਈ ਵੀ ਨਹੀਂ ਕੰਮ ਕਰਦੀ ਜਿੰਨਾ ਚਿਰ ਤੂੰ ਨਹੀਂ ਜਾਂਦਾ।
ਨਾ ਫਿਰ ਚੱਲਿਆ ਮੈਂ, ਕੋਈ ਨਹੀਂ 2 ਮਿੰਟ ਰੁਕ, ਮੈਂ ਆਉਣਾ।
ਹਾਂ, ਨਾ ਕੋਈ ਡਾਕਟਰ ਕੁਛ ਕਰੇ, ਉਹਨੂੰ ਟੈਨਸ਼ਨ ਹੀ ਜਦੋਂ ਤੇਰੀ ਆ।
ਹਾਂ। ਕੁਲਵਿੰਦਰ, ਇੱਕ ਦਿਨ ਗੱਲ ਕਰਨੀ ਸੀ।
ਹਾਂਜੀ। ਦੱਸੋ।
ਬਾਈ ਨਾ ਜ਼ਿਆਦਾ ਢਿੱਲਾ ਗਾ।
ਅੱਛਾ।
ਹਾਂ, ਡਾਕਟਰ ਨੇ ਇਹਨਾਂ ਨੂੰ ਅਟੈਕ ਦੀ ਸ਼ਿਕਾਇਤ ਸ਼ਕੂਇਤ ਦੱਸਤੀ ਤੇ ਉਹਦਾ ਪਤਾ ਲੈ ਕੇ ਆਉਣਾ।
ਤੁਹਾਨੂੰ ਕਿਹਨੇ ਦੱਸਿਆ?
ਉਹ ਗੁਆਂਢੀ ਆਇਆ ਸੀ ਉੱਥੋਂ ਆਪਣਾ ਮੁੰਡਾ, ਉਹਨੇ ਮਸਾਂ ਦਾ ਘਰ ਭਾਲਿਆ ਪਹਿਲਾਂ।
ਅੱਛਾ।
ਹੋਰ ਉਹ ਕਹਿੰਦਾ ਤੇਰਾ ਥੋੜਾ ਜ਼ਿਆਦਾ ਕਰਦਾ, ਕਹਿੰਦਾ ਤੂੰ ਪਤਾ ਲੈ ਕੇ ਆ।
ਚੱਲਾਂ ਮੈਂ ਨਾਲ?
ਨਾ ਤੂੰ ਨਾ ਜਾਈਂ, ਅਸੀਂ ਜਾਂਦੇ ਹਾਂ ਦੋਨੇ।
ਅੱਛਾ। ਚਲੋ ਫਿਰ ਤੁਸੀਂ ਪਤਾ ਲੈ ਆਓ ਜਾ ਕੇ।
ਹਾਂ ਮੈਂ ਜਾਨਾ ਗਾ, ਨਾਲ ਹੀ ਉਹਨੂੰ ਲੈ ਕੇ ਜਾਨਾ।
ਆ ਜਾ ਬਈ।
ਚੱਲ ਕਾਲੀ।
ਤੁਸੀਂ ਟੋਕਰਾ ਹੁਣ ਫੇਰ ਚੱਕ ਲਿਆ, ਧਰ ਦੋ। ਅਮਰਜੀਤ ਨੂੰ ਮੈਂ ਦੁਕਾਨ ਤੇ ਭੇਜਿਆ ਹੋਇਆ, ਆ ਜਾਂਦੇ ਉਹ ਪਾ ਦੂਗਾ ਗਾ।
ਓਏ ਹੁਣ ਮੈਂ ਠੀਕ ਆ, ਕੋਈ ਨਾ ਮੈਂ ਸੰਨੀ ਸੁੰਨੀ ਕਰ ਦਿੰਦਾ।
ਉਹ ਰਹਿਣ ਦੇ ਤੂੰ, ਮਹਾਂ ਤੂੰ ਆ ਜਾਊਗਾ ਅਮਰਜੀਤ।
ਕੋਈ ਨੀ, ਉਹ ਕੀ ਪਤਾ ਕਿੰਨਾ ਟਾਈਮ ਲੱਗੂਗਾ, ਦਵਾ ਦੂੰ।
ਆ ਹੁਣ ਆ ਜਾਂਦਾਗਾ। ਹਾਂ, ਹੁਣ ਤੂੰ ਕੀ ਲੈਣ ਆ ਗਿਆ?
ਮੈਂ ਵੀ ਪਤਾ ਲੈਣਾ ਹੈਗਾ ਬਾਈ ਦਾ।
ਕਿਉਂ ਹੁਣ ਤੈਨੂੰ ਬਾਈ ਦਾ ਹੇਜ ਮਾਰ ਗਿਆ? ਉਹ ਸਾਰੇ ਪਵਾੜੇ ਜੜ ਤੇਰੇ ਕੋਈ ਪਾਈ ਹੋਈ ਹੈਗੀ।
ਭਾਬੀ ਜ਼ਿਆਦੇ ਨਾ ਬੋਲ, ਠੀਕ ਆ?
ਬੋਲਾਂ ਕਿਉਂ ਨਾ?
ਉਹ ਮੇਰਾ ਭਾਈ ਆ, ਮੈਂ ਪਤਾ ਲੈਣ ਆਉਂਗਾ।
ਆਏ ਕਿਵੇਂ ਪਤਾ ਲਏਗਾ? ਸਾਰਾ ਕੁਝ ਤੇਰੇ ਕਰਿਆ ਹੋਇਆ ਸੀ, ਤੈਨੂੰ ਨਾ ਬੇਦਖਲ ਕੀਤਾ ਹੋਇਆ ਹੈਗਾ।
ਚੱਲ ਮਾਸੀ ਤੂੰ ਜੇ ਬਣਾਈ।
ਭਾਬੀ ਤੂੰ ਬੇਦਖਲ ਕਰਨ ਵਾਲੀ ਕੌਣ ਹੁੰਦੀ ਆ ਬਾਕੀ ਤੇਰੇ?
ਮੈਂ ਹੁੰਨੀ ਹੋਈ ਹੈਗੀ, ਜਦੋਂ ਇੰਨਾ ਕੁਝ ਹੋ ਗਿਆ ਨਾ ਅਸੀਂ ਨੇ ਤਾਂ ਹੀ ਬੇਦਖਲ ਕੀਤਾਗਾ।
ਚੱਲ ਗੁਰਪ੍ਰੀਤ, ਤੂੰ ਮਾਸੀ ਨਾਲ ਨਾ ਜਦ ਮਾਸੀ ਨੂੰ ਮੈਂ ਲੈ ਕੇ ਆਇਆ, ਇਹਨੂੰ ਕਿਹੜਾ ਪਤਾ ਸੀ। ਉਹ ਚਾਚੇ, ਚਾਚੇ ਖੜੀ।
ਹੋ ਗਿਆ ਹੁਣ ਇਹਨਾਂ ਨੂੰ। ਹੁਣ ਕੀ ਹੋ ਗਿਆ?
ਬਈ ਖੜਾ ਹੋ। ਕੀ ਹੋ ਗਿਆ?
ਬੀਪੀ ਘਟਿਆ ਇਹਦਾ ਤਾਂ ਬਸ। ਆ ਚਾਚੇ ਪਾ ਯਾਰ।
ਕੁਛ ਨਹੀਂ ਹੋਇਆ, ਹੁਣ ਮੇਰਾ ਭਰਾ ਆ ਗਿਆ, ਹੁਣ ਮੈਂ ਠੀਕ ਹਾਂ।
ਉਹ ਤਾਂ ਹੀ ਲੈ ਕੇ ਆਇਆ ਚਾਚਾ ਮੈਂ ਇਹਨੂੰ। ਇਹਨੂੰ ਤਾਂ ਕੋਈ ਦਵਾਈ ਕੰਮ ਨਹੀਂ ਕਰਦੀ ਜਿੰਨਾ ਚਿਰ ਟੈਨਸ਼ਨ।
ਚੱਲ ਅੰਦਰ ਪਾ ਲਓ ਇਹਨੂੰ ਲਿਜਾ ਕੇ।
ਆਇਆ ਚਾਚੇ।
ਹੁਣ ਗੁਰਪ੍ਰੀਤ ਤੂੰ ਕਿਤੇ ਨਹੀਂ ਜਾਣਾ, ਇਹ ਆਪਣਾ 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 ਘਰ ਹੈ, ਤੂੰ ਇੱਥੇ ਹੀ ਰਹਿਣਾ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਬਈ।
ਆਏ ਕਿਵੇਂ? ਇੱਥੇ ਮੇਰਾ ਵੀ ਬਰੋਬਰ ਦਾ ਹੱਕ ਹੈ।
ਨਾ ਨਾ, ਇੱਥੇ ਆ ਮੈਂ।
ਬਹਿ ਜਾ ਬਈ।
ਉਹ ਤੈਨੂੰ ਮੈਂ ਕਿਤੇ ਊਂ ਨਾ ਦੇਣਾ ਹਿੱਸੇ।
ਮਾਸੀ, ਪਾਣੀ ਤਾਂ ਨਹੀਂ ਲਿਆ ਦੇ, ਤੂੰ ਤਾਂ ਊਂ ਲੱਗ
ਮੈਂ ਕਿਤੇ ਨਹੀਂ ਜਾਂਦਾ, ਮੈਂ ਉਰੇ ਹੀ ਆ।
ਜੇ ਤੂੰ ਇੱਥੇ ਰਹੇਂਗਾ ਨਾ ਮੈਂ ਠੀਕ ਹੋ ਜੂ ਸਵਾਰ ਕੇ ਚੰਗੀ ਤਰ੍ਹਾਂ।
ਜਾਨੀ ਆ, ਦੇਖਦੀ ਨਹੀਂ ਇਹਨੂੰ।
ਨਾ ਨਾ, ਮੈਂ ਉਰੇ ਹੀ ਆ।
ਨਾ ਨਾ, ਕਿਤੇ ਨਹੀਂ ਜਾਂਦਾ ਚਾਚੇ ਹੁਣ ਇਹ।
ਮੈਂ ਕਿਤੇ ਨਹੀਂ ਜਾਂਦਾ ਬਈ।
ਉਹ ਤੁਹਾਡੇ ਗਿਆਨ ਤੋਂ ਤਾਂ ਮੈਨੂੰ ਰੋਟੀ ਵੀ ਚੰਗੀ ਲੱਗਣੋਂ ਹਟ ਗਈ।
ਤੇ ਸਾਰਾ ਕੁਝ ਇਹਨਾਂ ਗਿਆ ਕਰਕੇ ਹੀ ਹੋਇਆ ਹੈ।
ਕਿਤੇ ਨਹੀਂ ਜਾਂਦਾ ਚਾਚੇ ਹੁਣ ਇਹ, ਮੈਂ ਲਿਆਂਦਾ ਬੁਲਾ ਕੇ।
ਬਾਈ ਮੇਰੇ ਹੁੰਦੇ ਫਿਕਰ ਕਰਦਾ ਕਦੋਂ ਤੂੰ?
ਉਹ ਫਿਕਰ ਹੋ ਜਾਂਦੀ ਹੈ।
ਮੈਂ ਤੈਨੂੰ ਕਿਸੇ ਵਧੀਆ ਹਸਪਤਾਲ ਤੋਂ ਦਵਾ ਕੇ ਲਿਆਉਂ ਦਵਾਈ ਤੈਨੂੰ।
ਦਵਾਈ ਦੀ ਵੀ ਲੋੜ ਨਹੀਂ ਤੇਰੇ ਹੁੰਦੇ, ਜੇ ਤੂੰ ਆ ਗਿਆ ਮੈਂ ਉਹ ਠੀਕ ਹੋ ਜੂ।
ਮਾਸੀ, ਐ ਕਰ, ਤੂੰ ਨਾਲੇ ਪਾਣੀ ਲਿਆ ਲੈ, ਦਵਾਈ ਤੇ ਚਾਚੇ ਨੂੰ ਦੇਈਏ।
ਲਿਆਉਣੀ ਹੈ।
ਉਹ ਗੁਰਪ੍ਰੀਤ ਕਿਵੇਂ ਆਇਆ ਬੈਠਾ ਹੈ? ਫੁੱਫੜ ਨੂੰ ਮੰਜੇ ਤੇ ਪਾਈ ਬੈਠੇ ਨੇ, ਨਾਲੇ ਭੂਆ ਨੇ ਬੇਦਖਲ ਕਰਤਾ ਸੀ ਗੁਰਪ੍ਰੀਤ। ਚੱਲ ਇੰਨਾ ਪਤਾ ਜਾ ਕੇ। ਹੋਰ ਗੁਰਪ੍ਰੀਤ ਕਿਵੇਂ?
ਠੀਕ ਹੈ ਮੜੀ ਦਾ।
ਅੱਛਾ, ਅੱਗੋਂ ਫੁੱਫੜ ਨੂੰ ਪਾਈ ਬੈਠੇ ਹੋ?
ਓਏ ਇੱਥੇ ਟੋਕਰਾ ਆਇਆ ਪਾ ਕੇ ਮੈਂ ਸੰਨੀ ਲਾਉਂਦਾ ਸੀਗਾ, ਇਹ ਗੇੜਾ ਖਾ ਕੇ ਡਿੱਗ ਪਿਆ।
ਅੱਛਾ।
ਤੈਨੂੰ ਪਤਾ ਤਾਂ ਹੈਗਾ ਬਾਈ ਇਹ ਕਿਹੜਾ
ਹਾਂ।
ਕੁਦਰਤੀ ਉਧਰੋਂ ਅਸੀਂ ਆਏ ਹੋਏ ਸੀ।
ਟਿਕਦਾ।
ਉਹ ਉਹ ਮੈਂ ਥੋੜਾ ਜਿਹਾ ਬਾਹਰ ਕੀ ਪਾ ਗਿਆ, ਇਹਨੇ ਜਦੀ ਟੋਕਰਾ ਚੱਕ ਲਿਆ ਜਰਕਦੇ ਨੇ।
ਤੂੰ ਕਿੱਧਰ ਵਗ ਗਿਆ ਸੀ?
ਲੈ ਫੜ ਦਵਾਈ ਨਾਲੇ ਖਾ।
ਬਾਹਰ ਕੀ ਯਾਰ, ਜਦੋਂ ਤੈਨੂੰ ਬਾਈ ਪਤਾ ਹੈਗਾ ਵੀ ਢਿੱਲਾ ਮੱਥਾ ਰਹਿੰਦਾ ਤੇ ਗੌਰ ਤਾਂ ਰੱਖ ਦੋ ਚਾਰ ਦਿਨ।
ਲੈ ਦਵਾਈ ਦੇ, ਦੇ ਫੁੱਫੜ ਨੂੰ ਦਵਾਈ। ਓਏ ਬਸ ਮੈਂ ਥੋੜਾ ਬਾਹਰ ਕੰਮ ਸੀ ਮੈਨੂੰ।
ਲੈ ਬਈ ਖੜਾ ਹੋ, ਦਵਾਈ ਲੈ ਲਾ।
ਚੱਲ ਖੜਾ ਕਰ ਚਾਚੇ ਨੂੰ ਮਾੜਾ ਜਿਹਾ। ਚੱਲ ਹੁਣ ਤਾਂ ਹੌਸਲੇ ਚ ਹੋ ਜਾ।
ਓਏ ਹੁਣ ਤਾਂ ਹੌਸਲਾ ਬਥੇਰਾ ਹੈ।
ਆਪਾਂ ਨਾਲ ਨਾ ਵਧੀਆ ਹਸਪਤਾਲ ਚ ਦਿਖਾ ਕੇ ਆਉਣੇ ਆ।
ਅਸੀਂ ਕੀ ਮਰ ਗਏ ਬਾਈ, ਅਸੀਂ ਦਵਾ ਕੇ ਲਿਆਵਾਂਗੇ ਵਧੀਆ ਹਸਪਤਾਲ ਚ।
ਚੱਕਰ ਦਾ ਬਈ ਆਈ ਜਾਂਦਾ ਇਹਨੂੰ ਹਜੇ।
ਹਾਂ ਅਮਰਜੀਤ, ਆਪਾਂ ਤਾਂ ਆਪ ਹੀ ਦਵਾ ਲਿਆਵਾਂਗੇ ਵਧੀਆ ਦਵਾਈ।
ਫਿਰ ਮੈਂ ਲੈ ਕੇ ਜਾਊਂ ਵਧੀਆ ਹਸਪਤਾਲ ਚ, ਮੈਂ ਦਵਾਈ ਦਵਾਊਂ।
ਕੋਈ ਨੀ, ਮੈਂ ਦਿਖਾ ਕੇ ਲਿਆਉਣਾ ਵਧੀਆ।
ਲੈ ਤੂੰ ਕਾਹਨੂੰ ਦਿਖਾਏਗਾ ਬਾਈ?
ਓ ਯਾਰ ਕੋਈ ਦਵਾ ਲਿਓ ਇਹਨੂੰ, ਦਵਾਈ ਦਵਾ ਲਿਓ।
ਖਾ ਲਿਆਵਾਂਗੇ।
ਇਹਦਾ ਕੀ ਹੱਕ ਆ?
ਕਿਉਂ ਹੱਕ ਮੇਰਾ ਕਿਉਂ ਨਹੀਂ? ਮੇਰਾ ਭਾਈ ਹੈ।
ਲੈ ਭਾਈ ਐ।
ਕਿਹੜੇ ਨੇ ਕਰਤਾ ਬੇਦਖਲ ਨਾਲੇ?
ਓਏ ਨਾਲੇ ਤੂੰ ਕਿਉਂ ਬੋਲੀ ਨਾ?
ਹਾਂ।
ਉਹ ਤੀਜਾ ਬੰਦਾ ਮੇਰੇ ਭਰਾ ਦਾ ਸਾਰਾ ਹੱਕ ਕਿਉਂ ਨਹੀਂ?
ਫੇਰ ਫੁੱਫੜ ਅਸੀਂ ਮਰ ਗਏ ਯਾਰ, ਤੈਨੂੰ ਚੰਗਾ ਹਸਪਤਾਲ ਚ ਲਿਜਾਵਾਂਗੇ, ਤੇਰਾ ਇਲਾਜ ਕਰਾਵਾਂਗੇ ਵਧੀਆ।
ਓ ਯਾਰ
ਤੂੰ ਨਾ ਬੋਲ।
ਇਹਦਾ ਹੱਕ ਹੀ ਨਹੀਂ ਇਹਦੇ ਨਾਲੇ।
ਹੱਕ ਕਿਉਂ ਨਹੀਂ ਇਹਦਾ? ਇਹਦਾ ਸਾਰਾ ਕੁਝ ਹੀ ਇਹਦਾ ਹੈਗਾ।
ਹੂੰ। ਇਹਦਾ ਸਾਰਾ ਕੁਝ
ਬੋਲੂਗਾ ਹੀ ਜਦੋਂ ਉਹਨੇ ਤਾਂ ਆ ਕੇ ਸਾਂਭਿਆ ਤੈਨੂੰ।
ਪਹਿਲਾਂ ਉਹ ਸਮਾਂ ਨਹੀਂ ਭਾਈ ਨੇ।
ਸਾਂਭਿਆ ਇਹਨੇ ਕੀ ਸਾਂਭਿਆ? ਜੇ ਦੋ ਰੋਟੀਆਂ ਪਿੱਛੇ ਨਾ ਜਵਾਕਾਂ ਨੂੰ ਘਰੋਂ ਕੱਢ ਦਿੱਤਾ, ਇਹ ਕਿਉਂ ਜਾਂਦੇ?
ਉਹ ਮਾਸੀ ਚੁੱਪ ਕਰ ਜੋ। ਉਹ ਬਾਈ ਤੂੰ ਤਾਂ ਚੁੱਪ ਕਰ ਜਾ ਯਾਰ, ਇਹ ਬਿਮਾਰ ਠਮਾਰ ਆ।
ਕਿਉਂ ਮੈਂ ਬਿਮਾਰ ਹੁੰਦਾ?
ਤੁਸੀਂ ਤਾਂ ਬਾਂਦਰਾਂ ਵਾਲੇ ਭੇਲੀ ਵਾਲਾ ਕੰਮ ਕਰ ਰੱਖਿਆ, ਕੋਈ ਦਵਾਈ ਦਵਾਓ ਵੀ ਅੱਜ ਦੀ।
ਫਿਰ ਅਸੀਂ ਹੈਗੇ ਯਾਰ ਕਾਲਾ ਦਵਾਈ ਦਵਾਉਣ ਨੂੰ।
ਚੱਕਰ ਤਾਂ ਹਟੇ ਨਹੀਂ ਯਾਰ ਇਹਨੂੰ ਉਹਨੂੰ ਹਜੇ।
ਚੱਲ ਚੰਗਾ ਭੂਆ, ਮੈਂ ਤਾਂ ਜਾਨਾ, ਇਹਨਾਂ ਨਾਲ ਕਿਹੜਾ ਜਿੱਦੇ ਆਪਦਾ ਦਵਾਈ ਦਵਾ ਲਿਓ ਹੈਂ।
ਭੇਜਦਾ ਹੋ ਗਿਆ ਚੰਗਾ ਹੁਣ।
ਤੂੰ ਤੀਜੇ ਥਾਂ ਬੋਲਦਾ ਹੈਗਾ, ਤੀਜੇ ਥਾਂ ਤੇ ਤੇਰਾ ਭਰਾ ਹੈਗਾ ਜਿਹੜਾ ਤੈਨੂੰ ਛੱਡ ਕੇ ਵਗ ਗਿਆ।
ਛੱਡ ਕੇ ਜਾਣ ਨੂੰ ਇਹ ਵੀ ਖੁਸ਼ੀ ਹੋ ਗਿਆ ਸੀਗਾ, ਘਰੋਂ ਕੱਢਤਾ, ਦੋ ਰੋਟੀਆਂ ਨੀ ਦਿੱਤੀਆਂ ਗਈਆਂ ਜਿੱਥੋਂ।
ਦੋ ਰੋਟੀਆਂ ਨੂੰ ਮੈਂ ਕਿਹੜਾ ਜਵਾਬ ਦਿੰਦੀ ਸੀਗੀ?
ਜੇ ਰੋਟੀ ਪਕਾ ਦਿੰਦੀ ਤਾਂ ਕਿਉਂ ਜਾਂਦਾ ਇਹ?
ਆਹੋ ਬਸ ਹੁਣ ਤੂੰ ਇਹਦੇ ਨਾਲ ਲੱਗ।
ਉਹ ਚੱਲ ਮਾਸੀ, ਜਿੱਦ ਕੇ ਟਾਈਮ ਖਰਾਬ ਨਾ ਕਰੋ ਯਾਰ। ਚੱਲ ਗੁਰਪ੍ਰੀਤ, ਆਪਾਂ ਲੈ ਗਏ ਦਵਾਈ।
ਚੱਲ ਦਵਾ ਕੇ ਲਈ ਦਵਾਈ।
ਹੋਰ ਚੱਲ।
ਲੈ ਬਾਈ, ਦਵਾਈ ਨਾ ਟਾਈਮ ਨਾਲ ਲਈ ਚੱਲੀ ਤੇ ਮੈਂ ਕੁਲਵਿੰਦਰ ਕਰ ਲਿਆ ਤੇ ਮੈਂ ਜਾਣਾ, ਚੰਗਾ?
ਤੂੰ ਜਾਣਾ ਗੁਰਪ੍ਰੀਤ?
ਤੇ ਉਹ ਡਾਕਟਰ ਨੇ ਰਿਪੋਰਟ ਜੀ ਕਰਾਈ ਸੀ, ਕੀ ਕਹਿੰਦਾ ਉਹ?
ਹਾਂ, ਮੈਂ ਜਾਣਾ। ਡਾਕਟਰ ਨੇ ਰਿਪੋਰਟ ਕਰਾਈ ਸੀ, ਉਹ ਤਾਂ ਦੱਸਿਆਗਾ ਵੀ ਤੈਨੂੰ ਅਟੈਕ ਦੀ ਸ਼ਿਕਾਇਤ ਦੱਸੀ ਆ, ਤਾਂ ਹੀ
ਠੀਕ ਆ, ਠੀਕ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਅੱਛਾ,
ਤੈਨੂੰ ਕਹਿਣਾ ਵੀ ਦਵਾਈ ਟਾਈਮ ਨਾਲ ਲਈ ਜਾਈਂ।
ਤੇ ਤੂੰ ਹੁਣ ਕਿੱਥੇ ਜਾਣਾ ਹੈ?
ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ।
ਮੈਂ ਕੁਲਵਿੰਦਰ ਲਵੇ ਆਨਾ ਮੈਂ।
ਤੂੰ ਰਹਿੰਦਾ।
ਕੋਈ ਨਾ, ਫੇਰ ਮਾਰੂ ਗੇੜਾ, ਕੋਈ ਨਹੀਂ।
ਉਹ ਯਾਰ ਫੇਰ ਕਦੋਂ, ਤੂੰ ਉਹਨੂੰ ਨਾਲ ਹੀ ਲਿਆਉਂਦਾ ਨਾ ਅੱਜ।
ਹੋਰ ਮੈਂ ਤਾਂ ਹੀ ਲਿਆ, ਮੈਂ ਕਲੇਸ਼ ਪਊ ਉੱਥੇ, ਮੈਂ ਫਿਰ ਫਾਇਦਾ ਨਹੀਂ ਕੋਈ ਮੈਂ।
ਉਹ ਕਲੇਸ਼ ਆਏ ਕਿਵੇਂ ਪਊ ਮੇਰੇ ਹੁੰਦੇ, ਜਦੋਂ ਮੈਂ ਹੈਗਾ ਤੇਰਾ ਭਾਈ ਵੱਡਾ ਯਾਰ।
ਨਾ ਕੋਈ ਗੱਲ ਨਾ, ਫੇਰ ਲੈ ਆਉਂਗਾ ਤੇ ਦਵਾਈ ਟਾਈਮ ਸਿਰ ਲਈ ਚੱਲੀ।
ਦਵਾਈ ਤਾਂ ਕੋਈ ਨਾ।
ਨਹੀਂ ਤਾਂ ਮੈਂ ਬਾਈ ਗੌਰ ਨਾਲ ਆਪੇ ਉਹ ਕਰ ਦੂੰ, ਮਾਸੀ ਨੂੰ ਕਹਿ ਦੂੰ ਦੇ ਦੇਣ।
ਤੂੰ ਵੀ ਮਾਰ ਲਈ ਕਾਲੇ ਗੇੜਾ, ਠੀਕ ਆ?
ਕੋਈ ਗੱਲ ਨਹੀਂ ਬਾਈ, ਮੈਂ ਲਊਂ।
ਮਾਰਦਾ ਨਹੀਂ ਬਸ ਕੋਈ।
ਕੋਈ ਗੱਲ ਨਹੀਂ, ਆ ਜਾ, ਮੈਂ ਭਾਵਨਾ, ਕੋਈ ਗੱਲ ਨਹੀਂ, ਜੇ ਤੂੰ ਜਾਣਾ
ਹਾਂ,
ਨਾ ਤੂੰ, ਮੈਂ ਤਾਂ ਕਹਿੰਦਾ ਰਹਿੰਦਾ, ਚਾਹ ਪਾਣੀ ਪੀ ਕੇ ਵਗ
ਵਗ ਜਾ।
ਨਾ ਨਾ, ਕੋਈ ਗੱਲ ਨਹੀਂ,
ਜੀ।
ਓਏ ਭਾਵਨਾ, ਸਮਝਾ ਦੂੰ ਦਵਾਈ ਦੇ।
ਮੈਂ ਫੇਰ ਮਾਰੂ ਗੇੜਾ। ਹਾਂ।
ਆ ਇੱਥੇ ਪੈ ਜਾ, ਗੌਰ ਰੱਖੀ ਹੁਣ।
ਉਹ ਗੌਰੀ ਕਾਲਿਆ।
ਨਾਲੇ ਅਮਰਜੀਤ ਨੂੰ ਰੱਖ ਲਾਂਗੇ, 4 ਦਿਨ ਕੰਮ ਕਰਾ ਦੂ ਤੇਰੇ ਨਾਲ।
ਓਏ ਮੈਨੂੰ ਬਗਾਨਿਆਂ ਨੂੰ ਰੱਖਣ ਦੀ ਕੀ ਲੋੜ ਹੈ, ਮੇਰਾ ਭਾਈ ਘਰੇ ਆ ਜੂ।
ਆ ਜੂਗਾ, ਆ ਜੂਗਾ। ਮਾਸੀਏ, ਮੈਂ ਮਾਸੀ ਨੂੰ ਸਮਝਾਉਣਾ ਦਵਾਈ।
ਹਾਂ, ਕਿਵੇਂ?
ਮਾਸੀ ਮੇਰੀ ਗੱਲ ਸੁਣ, ਕਿਵੇਂ ਕੀ ਹੁਣ ਤੈਨੂੰ ਪਤਾ ਨਹੀਂ, ਜਮੀ ਨਹੀਂ ਗੌਰ ਕਰਦੇ ਮਾਸੀ ਤੁਸੀਂ ਤਾਂ।
ਗੌਰੀ ਹੈਗੀ ਹੁਣ ਜਦੋਂ ਭਾਈ ਰੋਟੀ ਨੀ ਖਾਊਗਾ।
ਹੋਰ ਤੂੰ ਤਾਂ ਉਹੀ ਗੁੱਸਾ ਲਈ ਬੈਠੀ ਆ ਉਹਨਾਂ ਵਾਲਾ। ਫਿਰ ਕੀ ਹੋ ਗਿਆ ਹੁਣ, ਉਹ ਵੀ ਭਾਈ ਆ, ਸਰਦਾ ਨਹੀਂ ਹਨਾ।
ਹੁਣ ਤਾਂ ਭਾਈ ਮਿਲ ਕੇ ਗਿਆ ਅੱਜ ਇਹਦਾ, ਕੁਛ ਤਾਂ ਠੀਕ ਲੱਗਦਾ ਹੀ ਹੈ।
ਨਾਲ ਉਹ ਚੱਲ ਚੱਲ ਮਾਸੀ ਛੱਡ ਖਹਿੜਾ, ਤੂੰ ਕਾਹਨੂੰ ਟੈਨਸ਼ਨ ਦਿੰਦੀ ਹੁੰਦੀ ਆ।
ਜੇ ਮੇਰਾ ਭਰਾ ਘਰੇ ਆ ਗਿਆ, ਕੋਈ ਮਾੜਾ ਹੋ ਗਿਆ?
ਹੋਰ
ਮੈਂ ਕਦੋਂ ਕਹਿੰਦੀ ਆ ਵੀ ਮਾੜਾ ਹੋ ਗਿਆ? ਗਲਤੀਆਂ ਨਾ ਕਰਦੇ।
ਓਏ ਗਲਤੀ ਆ ਹੁਣ ਸਾਰੀ ਉਮਰ ਤਾਂ ਨਹੀਂ ਉਹੀ ਗਲਤੀ ਤੇ ਤੁਰੇ ਫਿਰੇਂਗੀ ਤੂੰ।
ਮਾਸੀ ਹੁਣ ਤੂੰ ਤਾਂ ਉਹੀ ਗੱਲ ਲਈ ਬੈਠੀ ਆ। ਖੜ ਜਾ ਚਾਚਾ, ਚੁੱਪ ਕਰ ਜਾ ਯਾਰ, ਚੁੱਪ ਕਰ ਜਾ ਮਾਸੀ, ਤੂੰ ਤਾਂ ਉਹੀ ਗੱਲ ਲਈ ਬੈਠੀ ਆ ਹੁਣ। ਮਾੜੀ ਮੋਟੀ ਇਹਨੂੰ ਦਵਾਈ ਨਾਲ ਫਰਕ ਪੈਂਦਾ, ਤੁਸੀਂ ਹੋਰ ਟੈਨਸ਼ਨ ਦੇ ਦਿੰਦੇ ਹੋ। ਮੈਂ ਤੈਨੂੰ ਕੀ ਆਖਿਆ ਸੀ ਉਹਦੇ ਵੀ ਟੈਨਸ਼ਨ ਨਹੀਂ ਦੇਣੀ ਬਾਹਲੀ ਚਾਚੇ ਨੂੰ।
ਚੱਲ ਮੈਂ ਤਾਂ ਕਾਹਨੂੰ ਦਿੰਦੀ ਆ।
ਤੁਸੀਂ ਇਹਨੂੰ ਠੀਕ ਕਰੋ, ਸਾਰੀ ਗੱਲ ਆਪੇ ਠੀਕ ਹੋ ਜੂਗੀ।
ਠੀਕ ਹੈ, ਠੀਕ ਹੈ।
ਤੇ ਆ ਗੌਰ ਨਾਲ ਦਵਾਈ ਦੇ ਦੀ ਤੂੰ, ਤਿੰਨ ਟਾਈਮ ਦੇਣੀ ਆ।
ਠੀਕ ਹੈ, ਕੋਈ ਨੀ। ਠੀਕ ਹੈ।
ਹੋਰ ਹੁਣ ਮੈਂ ਵੀ ਰੋਜ਼ ਕੰਮ ਨਹੀਂ ਛੱਡ ਸਕਦਾ।
ਹਾਂ, ਇਹ ਤਾਂ ਹੈ ਭਾਈ, ਹੁਣ ਰੋਜ਼ ਰੋਜ਼ ਕਿੱਥੇ ਕੰਮ ਛੱਡੇ ਜਾਂਦੇ ਨੇ।
ਹੋਰ ਤੂੰ ਮਨਜੀਤ ਨੂੰ ਰੱਖ ਲਈ ਬਸ।
ਕੋਈ ਨਾ, ਕੋਈ ਨਾ। ਦਵਾਈ ਤਾਂ ਲਿਆਂਦੀ ਹੁਣ, ਚੱਲ ਪੈ ਜਾ, ਰੈਸਟ ਕਰ ਲੈ ਆਪਦੀ, ਫਿਰ ਜਦੋਂ ਟਾਈਮ ਹੋਗਾ ਦਵਾਈ ਦਾ ਉਦੋਂ ਦੇਊਂਗੀ। ਅਮਰਜੀਤ ਕਿੱਧਰ ਚੱਲਿਆ?
ਜਾਨਾ ਭੂਆ ਮੈਂ ਤਾਂ ਫਿਰ ਹੋਰ।
ਤੂੰ ਰਹਿਣ ਦੇ, ਕੋਈ ਨਾ, ਮੈਂ ਆਪੇ ਗੱਲ ਸਮਝਾ ਲੂੰਗੀ।
ਕੌਣ ਭੂਆ?
ਨਹੀਂ, ਤੂੰ ਆ ਜਾ, ਆ ਜਾ, ਅੰਦਰ ਹੀ ਆ ਜਾ।
ਮੇਰੀ ਗੱਲ ਸੁਣ।
ਮੈਂ ਕਿਹਾ ਤੂੰ ਆ ਜਾ, ਆ ਜਾ, ਆ ਜਾ, ਕੋਈ ਨਾ।
ਉਹ ਨਹੀਂ ਭੂਆ, ਨਹੀਂ ਜਾਣਦੇ।
ਤੂੰ ਅੰਦਰ ਬਹਿ ਜਾ, ਇੱਥੇ ਬੈਠ ਅਮਰਜੀਤ, ਇੱਥੇ ਤੂੰ ਬਹਿ ਜਾ, ਬਹਿ ਜਾ, ਮੇਰੀ ਗੱਲ ਸੁਣ ਲੈ ਤੂੰ।
ਕੀ ਗੱਲ ਸੁਣ ਲਾ?
ਦੇਖ, ਮੈਂ ਤੇਰੇ ਫੁੱਫੜ ਨੂੰ ਵੀ ਜਾਣਦੀ ਆ ਹੁਣ, ਉਹਨੂੰ ਵੀ ਦੇਖ ਲਿਆ ਵੀ ਕਿਵੇਂ ਬੋਲਦਾ ਉਹ।
ਉਹਦਾ ਪਤਾ ਹੀ ਹੈ ਭੂਆ ਮੈਨੂੰ।
ਹਾਂ, ਤੇ ਸਾਰੀ ਜ਼ਮੀਨ ਜਾਇਦਾਦ ਮੈਂ ਤੇਰੇ ਨਾਂ ਹੀ ਲਵਾਉਂਗੀ, ਤੈਨੂੰ ਹੀ ਦੇਣੀ ਹੈਗੀ। ਉਹ ਤਾਂ ਹੁਣ ਬੇਦਖਲ ਕਰ ਰੱਖਿਆ ਹੈਗਾ। ਜੇ ਤੇ ਬਾਹਲਾ ਕੁਛ ਬੋਲਿਆ ਤੇਰਾ ਫੁੱਫੜ, ਫਿਰ ਬਾਕੀ ਮੈਂ ਦੇਖੂੰਗੀ।
ਚਲ ਠੀਕ ਆ ਭੂਆ।
ਫਿਰ ਮੈਂ ਕਰਾਉਂ ਤੇ ਉਹਨੂੰ ਬੇਦਖਲ ਸਮਾਰ ਕੇ ਉਹਨਾਂ ਚਿਰ।
ਉਹਦਾ ਤੇਰੇ ਮੂੰਹ ਨੂੰ ਰਹਿ ਗਿਆ, ਮੈਂ ਤਾਂ ਨਹੀਂ ਸੀ, ਮੈਂ ਤਾਂ ਐਡਾ ਧਰਖ ਕਿਹੜਾ ਸੀ, ਮੈਂ ਤਾਂ ਜਾਣਦਾ ਸੀ।
ਆਏ ਕਿਵੇਂ ਜਾਣਾਗਾ? ਮੈਂ ਦੇਖ ਲਿਆ ਬਸ ਉਹਨਾਂ ਨੂੰ ਵੀ ਕਿੰਨੇ ਕ ਪਾਣੀ ਚ ਨੇ ਉਹ।
ਚਲ ਠੀਕ ਆ ਭੂਆ, ਬਸ ਤੇਰੇ ਮੂੰਹ ਨੂੰ ਰਹਿ ਗਿਆ ਮੈਂ।
ਹਾਂ, ਨਹੀਂ ਨਹੀਂ, ਤੂੰ ਬੈਠ ਇੱਥੇ ਆਰਾਮ ਕਰ, ਮੈਂ ਲਿਆਉਣੀ ਚਾਹ ਪਾਣੀ। ਬਹਿ ਜਾ, ਉਹੀ ਨੀ ਕਰਦੇ ਹੁੰਦੇਗੇ।